ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋਨੂੰ ਨੇ ਫੋਨ ਲਗਾਇਆ ਤੇ ਸਾਰਾ ਕੁਝ ਦੱਸ ਦਿੱਤਾ ਆਪਣੇ ਨਾਨਕੇ ਪਰਿਵਾਰ ਵਿੱਚ। ਹਾਂਜੀ, ਅੱਜ ਅਸੀਂ ਬਰਕਤ ਵੀਡੀਓ ਦੀ ਗੱਲ ਕਰਨ ਜਾ ਰਹੇ ਹਾਂ। ਪ੍ਰੀਤ ਨੇ ਸੋਨੂੰ ਨੂੰ ਸਭ ਕੁਝ ਦੱਸ ਦਿੱਤਾ ਕਿ ਵਿੱਕੀ ਉਸ ਨਾਲ ਕਿੱਦਾਂ ਦਾ ਬਿਹੇਵ ਕਰ ਰਿਹਾ ਹੈ ਤੇ ਵਿੱਕੀ ਦੀ ਕਿਹੜੀ ਕਿਹੜੀ ਚਾਲ ਹੈ। ਤਾਂ ਸੋਨੂੰ ਨੇ ਜਦੋਂ ਫੋਨ ਲਗਾਇਆ ਤੇ ਮੰਮੀ ਜੀ ਉਸਦਾ ਫੋਨ ਚੱਕਦੇ ਹਨ ਤੇ ਗੱਲ ਕਰਦੇ ਹਨ, ਤੇ ਸੋਨੂੰ ਪਹਿਲਾਂ ਤਾਂ ਥੋੜ੍ਹਾ ਡਰ ਜਾਂਦਾ ਹੈ ਤੇ ਸੋਚਦਾ ਹੈ ਕਿ ਮਾਮੀ ਜੀ ਨੂੰ ਗੱਲ ਦੱਸਾਂ ਜਾਂ ਨਾ, ਕਿਉਂਕਿ ਮਾਮੀ ਜੀ ਨੇ ਸ਼ਾਇਦ ਉਸਦੀ ਕਿਸੇ ਵੀ ਗੱਲ 'ਤੇ ਕੋਈ ਵਿਸ਼ਵਾਸ ਨਹੀਂ ਕਰਨਾ। ਪਰ ਸੋਨੂੰ ਜਦੋਂ ਸਾਰੀ ਗੱਲ ਤਰੀਕੇ ਨਾਲ ਮਾਮੀ ਨਾਲ ਕਰਦਾ ਹੈ ਤੇ ਮਾਮੀ ਜੀ ਸਾਰੀਆਂ ਗੱਲਾਂ ਸੁਣਦੇ ਹਨ ਤੇ ਉਹ ਇਹ ਗੱਲਾਂ ਸੁਣ ਕੇ ਹੈਰਾਨ ਰਹਿ ਜਾਂਦੇ ਹਨ, ਤੇ ਸੰਦੀਪ ਵੀ ਕੋਲ ਹੀ ਖੜ੍ਹੀ ਹੁੰਦੀ ਹੈ ਤੇ ਸਾਰੀਆਂ ਗੱਲਾਂ ਸੁਣਦੀ ਹੈ ਤੇ ਹੈਰਾਨ ਰਹਿ ਜਾਂਦੀ ਹੈ ਕਿ ਪ੍ਰੀਤ ਨਾਲ ਇਹ ਸਭ ਕੁਝ ਕੀ ਬਣ ਰਿਹਾ ਹੈ, ਕਿ ਪ੍ਰੀਤ ਨੇ ਸਾਨੂੰ ਇਹ ਸਾਰਾ ਕੁਝ ਦੱਸਿਆ ਕਿਉਂ ਨਹੀਂ, ਕਿਉਂਕਿ ਸੰਦੀਪ ਤਾਂ ਪਹਿਲਾਂ ਹੀ ਪਰੇਸ਼ਾਨ ਸੀ ਕਿ ਪ੍ਰੀਤ ਸਾਡੇ ਘਰੋਂ ਇਸ ਤਰ੍ਹਾਂ ਲੜਾਈ ਕਰਕੇ ਚਲੀ ਗਈ ਹੈ ਤੇ ਦੁਬਾਰਾ ਉਹ ਫੋਨ ਨਹੀਂ ਚੱਕ ਰਹੀ। ਮੰਮੀ ਜੀ ਨੇ ਸੋਨੂੰ ਨੂੰ ਕਿਹਾ ਕਿ ਮੈਨੂੰ ਕਿੰਨੇ ਦਿਨਾਂ ਦੀ ਇਸ ਗੱਲ ਦੀ ਚਿੰਤਾ ਲੱਗੀ ਹੋਈ ਸੀ ਕਿ ਪ੍ਰੀਤ ਨਾ ਤਾਂ ਫੋਨ ਚੱਕਦੀ ਹੈ ਤੇ ਨਾ ਹੀ ਫੋਨ ਕਰਦੀ ਹੈ, ਤੇ ਇੱਕ ਦਿਨ ਵਿੱਕੀ ਨੇ ਉਸ ਨਾਲ ਥੋੜ੍ਹੀ ਜਿਹੀ ਗੱਲ ਕਰਾਈ ਸੀ, ਉਸ ਤੋਂ ਬਾਅਦ ਅੱਜ ਤੱਕ ਮੈਨੂੰ ਉਸਦਾ ਫੋਨ ਨਹੀਂ ਆਇਆ। ਤੇ ਸੋਨੂੰ ਫਿਰ ਉਹਨਾਂ ਨੂੰ ਸਾਰੀਆਂ ਗੱਲਾਂ ਦੱਸਦਾ ਹੈ ਕਿ ਹਾਂ, ਮੈਨੂੰ ਪ੍ਰੀਤ ਨੇ ਅਚਾਨਕ ਇੱਕ ਦਿਨ ਰਸਤੇ ਵਿੱਚ ਮਿਲੀ ਤੇ ਉਸਦਾ ਹਾਲ ਬਹੁਤ ਬੁਰਾ ਸੀ, ਉਹ ਰੋ ਰਹੀ ਸੀ, ਪਰ ਉਸਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਤੇ ਮੈਨੂੰ ਬਹੁਤ ਉਸ 'ਤੇ ਗੱਲ 'ਤੇ ਡਾਊਟ ਹੋਇਆ ਕਿ ਕੋਈ ਨਾ ਕੋਈ ਪਰੇਸ਼ਾਨੀ ਜ਼ਰੂਰ ਹੈ। ਤੇ ਉਸ ਤੋਂ ਬਾਅਦ ਮੈਂ ਕੰਵਲ ਤੇ ਮਾਮਾ ਜੀ ਨਾਲ ਵੀ ਗੱਲ ਕੀਤੀ ਸੀ, ਪਰ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਅਸੀਂ ਵਕਤ ਆਉਣ 'ਤੇ ਹੀ ਤੇਰੀ ਮਾਮੀ ਨੂੰ ਦੱਸਾਂਗੇ ਤੇ ਹਜੇ ਤੱਕ ਅਸੀਂ ਕੋਈ ਗੱਲ ਨਹੀਂ ਕਰਾਂਗੇ, ਕਿਉਂਕਿ ਹਜੇ ਉਹ ਉਸ ਦੀਆਂ ਅੱਖਾਂ 'ਤੇ ਆਪਣੇ ਜਵਾਈ ਦੇ ਪਿਆਰ ਦੀ ਪੱਟੀ ਬੰਨ੍ਹੀ ਹੋਈ ਹੈ ਤੇ ਉਹ ਉਸਨੂੰ ਬਹੁਤ ਹੀ ਸਾਊ ਤੇ ਚੰਗਾ ਸਮਝਦੀ ਹੈ। ਪਰ ਜਦੋਂ ਉਹੀ ਜਵਾਈ ਉਸਦੀ ਧੀ ਨੂੰ ਤਕਲੀਫ ਦੇਵੇਗਾ, ਫਿਰ ਉਸ ਮਾਂ ਨੂੰ ਪਤਾ ਲੱਗੇਗਾ ਕਿ ਹਾਂ, ਅਸੀਂ ਠੀਕ ਕਹਿ ਰਹੇ ਸੀ ਜਾਂ ਗਲਤ। ਤੇ ਸੋਨੂੰ ਨੇ ਮਾਮੀ ਜੀ ਨੂੰ ਸਾਰੀਆਂ ਗੱਲਾਂ ਦੱਸੀਆਂ। ਸੋਨੂੰ ਨੇ ਦੱਸਿਆ ਕਿ ਮੈਨੂੰ ਵਿੱਕੀ ਦਾ ਇੱਕ ਦੋਸਤ ਮਿਲਿਆ ਸੀ, ਜਿਸ ਨੇ ਮੈਨੂੰ ਸਾਰੀ ਸੱਚਾਈ ਦੱਸੀ ਹੈ ਵਿੱਕੀ ਕੀ ਕੀ ਕਰ ਰਿਹਾ ਹੈ। ਤੇ ਮੰਮੀ ਡੈਡੀ ਨਾਲ ਫਿਰ ਗੁੱਸੇ ਹੋਣ ਲੱਗ ਜਾਂਦੇ ਹਨ ਤੇ ਕਹਿੰਦੇ ਹਨ ਕਿ ਜੇਕਰ ਤੁਹਾਨੂੰ ਸੋਨੂੰ ਨੇ ਸਭ ਕੁਝ ਦੱਸਿਆ ਸੀ ਤਾਂ ਤੁਸੀਂ ਮੈਨੂੰ ਦੱਸਣਾ ਜ਼ਰੂਰੀ ਕਿਉਂ ਨਹੀਂ ਸਮਝਿਆ। ਤਾਂ ਫਿਰ ਕੰਵਲ ਯਾਦ ਕਰਾਉਂਦਾ ਹੈ ਕਿ ਉਸ ਦਿਨ ਤੁਹਾਡੇ ਸਾਹਮਣੇ, ਵਿੱਕੀ ਦੇ ਸਾਹਮਣੇ ਸਾਰੀਆਂ ਗੱਲਾਂ ਹੋਈਆਂ ਸੀ ਕਿ ਹਾਂ, ਜੇਕਰ ਇਹਨਾਂ ਨੂੰ ਕੁਝ ਚਾਹੀਦਾ ਹੈ ਤਾਂ ਸਾਡੇ ਤੋਂ ਮੰਗ ਲੈਣ, ਪਰ ਸਾਡੀ ਕੁੜੀ ਦੇ ਉੱਤੇ ਇੱਕ ਵੀ ਕੋਈ ਵੀ ਇਲਜ਼ਾਮ ਜਾਂ ਕੋਈ ਵੀ ਉਸਨੂੰ ਤਕਲੀਫ ਨਹੀਂ ਆਉਣੀ ਚਾਹੀਦੀ। ਪਰ ਉਹ ਨਹੀਂ ਮੰਨੇ ਤੇ ਕੰਵਲ ਇਹ ਸਾਰੀਆਂ ਗੱਲਾਂ 'ਤੇ ਦੁਬਾਰਾ ਭੜਕ ਉੱਠਦਾ ਹੈ ਤੇ ਮੰਮੀ ਜੀ ਨੂੰ ਕਹਿ ਦਿੰਦਾ ਹੈ ਕਿ ਮੈਂ ਹੁਣ ਵਿੱਕੀ ਦਾ ਉਹ ਹਸ਼ਰ ਕਰਾਂਗਾ ਜਿਸ ਨੇ ਪ੍ਰੀਤ ਦਾ ਇਹੋ ਜਿਹਾ ਹਾਲ ਕੀਤਾ ਹੈ ਕਿ ਉਹ ਸਾਰੀ ਜ਼ਿੰਦਗੀ ਯਾਦ ਰੱਖੇਗਾ ਕਿ ਹਾਂ, ਉਸ ਦਾ ਪੰਗਾ ਕਿਸ ਨਾਲ ਪਿਆ ਹੈ। ਅਸੀਂ ਕੋਈ ਮਾੜੇ ਮੋਟੇ ਬੰਦੇ ਨਹੀਂ ਹਾਂ, ਹੁਣ ਅਸੀਂ ਪ੍ਰੀਤ ਵੱਲ ਵੀ ਨਹੀਂ ਦੇਖਣਾ, ਉਸਨੇ ਵੀ ਬਹੁਤ ਪੋਚੇ ਪਾ ਲਏ ਹਨ, ਉਹ ਵਿਚਾਰੀ ਉੱਥੇ ਫਸ ਗਈ ਹੈ। ਹੁਣ ਦੇਖਦੇ ਹਾਂ ਕਿ ਆਉਣ ਵਾਲੀ ਵੀਡੀਓ ਵਿੱਚ ਕੰਵਲ ਕੀ ਕਰਦਾ ਹੈ। ਸਾਡੇ ਚੈਨਲ ਨਾਲ ਜੁੜੇ ਰਹੋ। ਤੁਹਾਡਾ।